ਤੇ ਵੱਜਾ ਦੇ ਨਾਲ ਹੀ ਭੌਂਦਾ ਜਾਏਗਾ।
ਐਵੇਂ ਵੱਜੇਗਾ।
ਸ਼ਗਨਾਂ ਦੇ ਚਾਅ ਐ ਖੁਸ਼ੀ ਲੈ ਲੈ ਇਧਰ।
ਚੱਲ ਚੱਲ ਗਾਂਹ ਕੁੜੀ ਚੱਜ ਦੇ ਬੰਦੇ ਲਾਂਦੇ ਹੁਣ ਕੰਮ ਨਿਬੜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਗਰ ਦੀ ਵੋਟੀ ਲੈਂਦੀ ਹਾਥੀ ਵੀ ਚਲਾ ਬੈਠਾ।
ਓ ਪਾਸੇ
ਦੇਖਾ ਮੈਨੂੰ ਕਹਿਣੀ ਇਹਦੀਆਂ ਸੰਗਲ ਸੰਗਲ ਪੂਰੇ ਟੈ।
ਬੈਗ ਚਲੀਏ।
ਚੱਲ ਚੱਲ ਗਾਂਹ ਗਾਂਹ ਸਿੱਧੇ ਸਿੱਧੇ ਬੈਕ ਜਾਂਦੇ ਜਾ ਰੋਜਾ ਮੈਨੂੰ ਉਤਰ ਲੈਣ ਬੈਕ ਕਰਾਵਾਂ।
ਬੈਗ ਚਲੀਏ। ਕੇ ਖਾਈਏ।
ਜਾ ਓਏ, ਪਵਾਰਾ ਘਾਟਾ ਆ ਕਿਸੇ ਘਰੋਂ ਵਿਆਹ ਵਾਲੇ ਕੋਈ ਸਮਾਨ ਚੱਕ ਕੇ ਲਿਆਂਦਾ, ਪਕੌੜਾ ਇੱਕ ਮਿਲਿਆ ਉਹ ਵੀ ਖਰਾਬ ਕਰਤਾ। ਕੈਂਚੀ ਨਾਲ ਕੋਈ ਕਰਦੇ ਪਿੱਛੇ ਚਕਾ ਜਾ ਪਵਾਰਾ ਘਾਟਾ ਬੀਬੀ ਨੁਕਸਾਨ ਹੋ ਗਿਆ।
ਖਾ ਲਈਏ।
ਇੱਕ ਇੱਕ ਪਕੌੜਾ ਲੱਭਿਆ ਉਹ ਵੀ ਹੈ। ਚੱਲ ਕੋਈ ਨਾ ਹੁਣ ਤੇ ਲਾਓ ਸਮਾਨ ਜਾ ਸਾਰਾ। ਉਹ ਭਰਾਵਾ ਲਾ ਲਾ ਤੂੰ ਅਸਲੇ ਮਰਿਆ ਪਿਆ ਤੂੰ ਤਾਂ। ਭਾਰਾ ਸਮਾਨ ਮੈਨੂੰ ਚੁਕਾ ਦਿੰਦੇ ਗੋਰੇ ਲਾ ਯਾਰ।
Very good morning. ਬਸ ਤੜਕੇ ਉੱਠਦੇ ਆਈ ਸ਼ੁਰੂ ਹੋ ਜਾਂਦਾ ਨਾ ਕੰਮ, ਨਾਲੇ ਖਾਈ ਜਾਣਾ ਤੇ ਨਾਲੇ ਕੱਢੀ ਜਾਣਾ।
ਨਹੀਂ ਕੱਢਣ ਨਹੀਂ ਗਏ।
ਹਾਂ,
ਕੱਢ ਆਏ ਪਹਿਲਾਂ ਅਸੀਂ, ਬਾਅਦ ਚ ਵੀ ਦੂਜੀ ਸ਼ਿਫਟ ਲਾਉਣ ਲੱਗੇ ਖਾਣ
ਸ਼ਿਫਟ ਲਾਉਣ ਲੱਗੇ ਆ। ਨਾਲੇ ਨਾਲੇ ਖਾਈ ਜਾਓ, ਨਾਲੇ ਨਾਲੇ ਗਾਲਾਂ ਕੱਢੀ ਜਾਓ।
ਇਹ ਤੈਨੂੰ ਆਦਤ ਆ।
ਤੈਨੂੰ ਆਦਤ ਆ, ਤੈਨੂੰ ਆਦਤ ਆ ਖਾਂਦੇ ਖਾਂਦੇ ਬੋਲਣ ਦੀ। ਸਾਨੂੰ ਥੋੜ੍ਹਾ ਨਾ
ਆਦਤ ਹੈ ਨਾ ਮੈਂ
ਲੱਗ ਜਾਂਦੀ ਤੜਕੇ ਉੱਠ ਕੇ ਟਾਈਮ ਨਾਲ ਹੀ।
ਨਾ ਬਣਾਇਆ ਕਰੋ, ਮੇਰੇ ਕੋਲ ਸਿੱਕਾ ਪਿਆ ਵੇਖ ਲਾ।
ਤੇ ਪਿਆਰ ਵੇ ਅਸੀਂ ਕੀ ਕਰੀਏ?
ਤੇ ਵੱਜਾ ਦੇ ਨਾਲ ਹੀ ਭੌਂਦਾ ਜਾਏਗਾ।
ਐਵੇਂ ਵੱਜੇਗਾ।
ਰੋਟੀ ਖਾਣੀ ਪਰ ਨਹੀਂ ਅੱਜ ਕਿੱਥੇ ਖਾਣੀ?
ਅੱਜ ਤਾਂ ਸਨੋਵਰ ਕੇ ਖੰਡ ਪਾਠ ਧਰਾਇਆ ਤੇ ਸੁਖਮਨੀ ਸਾਹਿਬ ਦਾ ਭੋਗ ਆ ਅੱਜ ਤਾਂ, ਉਧਰੋਂ ਖਾਵਾਂਗੇ।
ਅੱਜ ਭਰਾਵਾਂ ਲੋਕ ਆ ਜਾਗੇ।
ਖਾਵਾਂਗੇ।
ਰਾਤ ਭਰਾਵਾਂ ਨੂੰ ਇੱਥੇ ਖਵਾਈਆਂ ਸੀ।
ਤੇ ਖਾਵਾਂਗੇ, ਅਸੀਂ ਜਾਵਾਂਗੇ ਭਰਾਵਾਂ ਵੱਲ ਖਾਵਾਂਗੇ। ਫੇਰ ਆਕੜ ਦੀ ਕਿਵੇਂ ਆ?
ਭੋਗ ਭਰਾਵਾਂ ਦੇ ਘਰੇ ਤੇ ਰੋਟੀ ਇੱਧਰ ਖਾਣ।
ਤੇ ਕੋਨੇ ਉਹ ਰਾਤ ਫਿਰ ਕੰਮ ਵੀ ਤਾਂ ਆਪਣਾ ਹੀ ਕੀਤਾ।
ਕੀ ਕੀਤਾ ਕੰਮ?
ਔਰ ਰੂੜੀ ਵੇਖ ਕਿੱਡੀ ਪੱਧਰੀ ਕੀਤੀ ਪਈ।
ਕਿੱਡੀ ਪੱਧਰੀ ਕੀਤੀ ਆ।
ਹਾਂ।
ਨੱਕ ਨਾਲ ਲਾ ਕੇ ਗੱਲ ਨਾ ਲਾਤੀ, ਉਹ ਗੱਲ ਕੀਤੀ।
ਤੂੰ ਲਾਉਂਦੀ ਚਾਰ ਦਿਹਾੜੀਏ ਤੇ ਤੈਨੂੰ
ਕਰਤਾ ਵਿਚਾਰੇ ਦਾ ਵੀ ਰੇਹੜੀ ਵੀ ਨਾ ਗਾਂਹ।
ਚਾਰ ਦਿਹਾੜੀਏ ਲਾਉਂਦੀ ਤੇ ਲੱਗਦਾ ਪਤਾ ਤੈਨੂੰ।
ਆਹੋ।
ਹਾਂ, ਰਾਹ ਬਣਾ ਲਿਆ ਨਾ ਭਾਊ।
ਅੱਗੋਂ ਵਿਚਾਰੇ ਦਾ ਬੰਦ ਕਰਤਾ ਇਹਨਾਂ ਨੇ।
ਰਾਹ ਬਣਾ ਲਿਆ ਭਾਊ ਨੇ, ਸਾਡੀ ਮਿਹਰਬਾਨੀ ਸੀ।
ਭਾਊ ਨੇ ਤੇ ਆਪਦੀ ਖੇਚਲ ਨਾ ਬਣਾਇਆ ਨਾ, ਤੁਹਾਡੀ ਖੇਚਲ ਨਾਲ ਤਾਂ ਨਾ ਬਣਿਆ।
ਸੋ ਅਸੀਂ ਤੇ ਰਾਹ- ਮੈਂ ਵਿਖਾਉਣਾ ਜਾ ਕੇ ਕਿੰਨਾ ਰਾਹ।
ਹੁਣ ਹਫਤਾ ਰੋਟੀਆਂ ਸਾਡੀਆਂ ਇਹਨਾਂ ਨਾਲ ਆਪਾਂ ਤਾਂ ਬੰਦ ਕਰਤੀਆਂ, ਸਾਡੇ ਘਰੇ ਆਟਾ ਮੇਰਾ ਬੰਦ ਅੱਜ ਤੋਂ। ਇੱਧਰ ਖਾਣੇ ਨਾ ਘਰੇ ਵਿਆਹ।
ਹਾਂ, ਖਾਓ ਖਾਓ ਰੋਟੀ।
ਵਿਆਹ ਵਾਹ ਜੀ ਵਾਹ, ਸ਼ਗਨਾਂ ਦੇ ਚਾਅ ਐ ਖੁਸ਼ੀ ਲੈ ਲੈ ਇਧਰ।
ਵਿਆਹ ਦਾ ਚਾਅ, ਵਾਹ ਜੀ ਵਾਹ, ਪੀਕਾਂ ਨਾਲ ਨਹੀਂ ਸਰਨਾ। ਵਾਹ ਜੀ ਵਾਹ, ਕਿਵੇਂ ਖੁਸ਼ੀ ਤੁਹਾਨੂੰ ਵਿਆਹ ਦੀ? ਕਹਿ ਇੱਕ ਪੱਲੀ ਤੇ ਇੱਕ ਦਾਤੀ ਬਸ। ਵਿਆਹ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਾ। ਲੈ ਬਈ ਉਧਰ ਹਲਵਾਈ ਤੇ ਹਲਵਾਈ ਬਾਤਾ ਚੱਕ ਦੀ ਗਰੀਬੀ। ਉਹ ਬੱਲੇ, ਕਹਿੰਦਾ ਮੁੰਡਾ ਇੱਕ ਹੋਰ ਉੱਠ ਪਿਆ ਇਹਨਾਂ ਦਾ। ਉਹ ਲਿਆ ਵੀ ਹੈਗਾ ਮੁੰਡਾ ਆਪਣੇ ਘਰੇ।
ਤਿਆਰ ਹੋ ਕੇ ਨਹੀਂ ਆਏ।
ਲੈ ਇਹਨਾਂ ਨੇ 9 ਵਜੇ ਆਉਂਗਾ ਇਹ ਤਾਂ।
ਕੀ ਪਨੀਰ ਵਿਖਾ, ਫਿਰ ਕੰਮ ਕਰੂਗਾ। ਇਹ ਦਾਲ ਵਾਲਾ ਹੀ ਆ, ਪਨੀਰ ਵਾਲਾ ਨਹੀਂਗਾ। ਪਨੀਰ ਵੇਖ ਕੇ ਇੱਧਰ ਆ ਗਿਆ, ਨਹੀਂ ਤਾਂ ਦਾਲ ਹੁੰਦੀ ਨੇ ਆਉਣਾ ਨਹੀਂ ਸੀਗਾ। ਇੱਧਰ ਦਾਲ, ਉੱਧਰ ਪਨੀਰ, ਉੱਧਰ ਆ, ਉਹ ਲੁਕੋ ਕੇ ਰੱਖਿਆ ਤੇਰੇ ਤੋਂ। ਟੈਂਟ ਵਾਲੇ ਵੀ ਢਿੱਲੇ। ਉਹ ਆਇਆ ਭਰਾਵਾ, ਟੈਂਟ ਵਾਲੇ ਢਿੱਲੇ ਬਹੁਤ ਬੰਦੇ ਬਈ। ਟੈਂਟ ਵਾਲੇ ਬੰਦੇ ਬਦਲਨੇ ਯਾਰ, ਬਹੁਤ ਢਿੱਲੇ ਆ। ਉਹ ਬੰਦੇ ਨਵੇਂ ਆ, ਕੰਮ ਨਵਾਂ ਸ਼ੁਰੂ ਕੀਤਾ ਇਹਨਾਂ ਨੇ। ਉਹ ਭਰਾਵਾ ਆ ਜਾ ਓਏ। ਕੁੜੀ ਚੱਜ ਦੇ ਬੰਦੇ ਲਾਂਦੇ, ਹੁਣ ਕੰਮ ਨਿਬੜ ਜਾਣਾ ਸੀ। ਅਸੀਂ ਕੋਠੇ ਤੇ ਸਪੀਕਰ, ਮੈਂ ਘੋੜੀ ਭੱਜ ਰਿਹਾ, ਛੱਡ ਵੀ ਮਾਰਦੀ ਆ, ਨਾਲ ਹੀ ਲੈ ਜਾ ਸਪੀਕਰ ਤੇ ਘੋੜੀ ਆਪਣੀ।
ਇੱਧਰ ਖੋਲ ਇਹਨੂੰ, ਆ ਜਾ।
ਚੱਲ।
ਰੋਪੇ ਰੋਪੇ ਮੱਲ ਫੇੜਾ ਮਾਰਨਾ ਇੱਥੋਂ ਸਾਲਾ, ਮੈਂ ਕਿਤੇ ਜੂਨੀਅਰ ਜੀ ਇੱਥੇ ਆ ਜਾਊਂਗਾ।
ਟੈਂਟ ਵਾਲੇ ਮਾੜੇ ਸਾਡੇ ਸਟੂਡੀਓ ਬਣਾਉਣ ਲੱਗ ਪਏ ਟੈਂਟ ਵਾਲੇ ਵੀ ਆ ਫੜ ਯਾਰ।
ਜਲਦੀ ਆਇਓ ਭਾਜੀ ਵਿਆਹ ਤੇ, ਫਿਰ ਦੁਬਾਰਾ ਆਇਓ। ਬਾਕੀ ਤਿਆਰੀਆਂ ਅੱਜ ਤੋਂ ਸ਼ੁਰੂ ਆ ਵਿਆਹ ਦੀਆਂ, ਠੀਕ ਆ? ਠੀਕ ਆ ਜੀ। ਚਾ ਠੀਕ ਆ ਮੁੰਡਿਆ, ਵਿਆਹ ਦੀਆਂ ਤਿਆਰੀਆਂ, ਖੁਸ਼ੀ ਆ ਵਿਆਹ ਦੀ ਤੈਨੂੰ? ਬਸ ਠੀਕ ਆ। ਮੁੰਡੇ ਦਾ ਵਿਆਹ ਧਰਤਾ ਜੀ ਆਪਾਂ, ਇਹ ਮੁੰਡੇ ਦਾ ਵਿਆਹ ਧਰਤਾ ਜੀ ਆਪਾਂ। ਨਾਲ sanover bal ਖੜੇ ਹੋਏ ਨੇ। ਸਨੋਵਰ, ਕਿੰਨੀ ਖੁਸ਼ੀ?
ਖੁਸ਼ੀ ਬਹੁਤ ਐਸੇ।
ਓਕੇ, ਡਿਉੜੀ ਚ ਪੂਰਾ ਪੂਰਾ ਹੀ ਆਇਆ ਗੇਟ ਹੈ ਵਿਆਹ ਵੇ, ਗੇਟ ਪੂਰਾ ਪੂਰਾ ਹੀ ਆਇਆ ਕਰੇ ਜਦੋਂ। ਆਹੋ, ਕਹਿੰਦਾ ਇੰਨਾ ਹੀ ਆਵੇ, ਲੈ ਪੂਰਾ ਹੀ ਆਉਣਾ ਹੀ ਉਹਨਾਂ ਕਿ ਥੋੜਾ ਜਿਹਾ ਉਧਰੋਂ ਵੱਧ ਘੱਟ ਹੀ ਬਸ।
ਉਹ ਬੱਲੇ, ਮੋਟੇ ਨੇ ਕੰਮ ਕਰਾਇਆ, ਸ਼ੁਕਰ ਆ। ਤਾਂ ਹੀ ਮੌਸਮ ਠੰਡਾ ਹੋਈ ਜਾਂਦਾ, ਮੀਂਹ ਵਾਲਾ ਮੋਟੇ ਕੰਮ ਕਰਾਇਆ ਅੱਜ। ਆ ਵੇਖੀ ਓਏ, ਟੈਂਟ ਵਾਲੀ ਮੈਜਿਕ ਕਰੀ।
ਇਹ ਕਹਿੰਦਾ ਅੱਜ ਗੇਟ ਲੱਗਣਾ, ਜਿਹੜੇ ਰੰਗ ਦਾ ਉਸੇ ਰੰਗ ਦਾ ਸੂਟ ਪਾਉਂਗੀ। ਇਹ ਸਾਗਰ ਕੈਨੇਡੀਅਨ ਵਿਆਹ।
ਮਾੜੇ ਮੋਟੀ ਸ਼ਰਮ ਕਰ ਲਾ, ਜੇ ਰਾਸ਼ਨ ਬਗਾਨਾ ਢਿੱਡ ਤਾਂ ਆਪਦਾ।
ਨਹੀਂ, ਰਾਸ਼ਨ ਵੀ ਆਪਦਾ ਤੇ ਢਿੱਡ ਵੀ ਆਪਦਾ।
ਨਹੀਂ, ਰਾਸ਼ਨ ਨਹੀਂ ਆਪਦਾਗਾ।
ਦੋਵੇਂ ਚੀਜ਼ਾਂ ਆਪਦੀਆਂ।
ਸ਼ਰਮ ਕਰ ਲਾ। ਮੈਂ ਹੁਣ ਉਹ ਲੈ, ਮੈਂ ਉਹਨੂੰ ਕਹਿੰਦਾ ਫਿਰ ਆ ਸਤਵੀਂ ਕੌਲੀ ਆ ਇਹਦੀ।
ਸਵਾਦ ਆ ਬਨਾਨਾ ਯਾਰ। ਤੇ ਨਿੱਟਾ ਲਿਆਂਦੇ ਆ, ਸੱਤ ਕੋਲੀਆਂ ਬਨਾਨੇ ਦੇ ਘਰ। ਭਾਊ, ਅਸੀਂ ਆਪਦੀ ਜਿੰਨਾ ਕੁ ਮਿਹਨਤ ਕੀਤੀ ਉਹ ਤੋਂ ਦੁੱਗਣਾ ਫਲ ਲੈ ਕੇ ਜਾਈਦਾ।
ਪਾਈਐ ਸਾਧ ਕੈ ਸੰਗ, ਜਹ ਮਾਰਗ ਕੇ ਗਣ ਜਾਹਿ। ਤੇਰੀ ਸਟੋਰੀ ਦਾ ਰਿਪਲਾਈ ਤੇਰੇ ਤੇ ਕਰਨ ਲੱਗਾ। ਲਿਆਓ ਲੰਗਰ। ਆਵੇ ਆ ਗਿਆ।
ਕਸਟਰਡ ਪਾਇਆ। ਖੀਰ ਠੰਡੀ ਆ।
ਕੰਮ ਕਰ ਨਹੀਂ ਕਰਨਾ, ਇਹ ਬਾਹਰ ਹੀ ਜਾਣਾ।
ਖੀਰ ਖਾ ਕੇ ਇੱਥੇ ਹੋ ਜਾਣਾ ਬਸ ਤੂੰ।
ਕਰਦਾ ਐਵੇਂ ਹੁੰਦਾ ਹੁੰਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।